ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਆ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਬਾਰਾਂ ਵੱਜ ਚੁੱਕੇ ਨੇ ਦੁਪਹਿਰ ਦੇ, ਤੇ ਅੱਜ ਚਾਰ ਪੰਜ ਦਿਨਾਂ ਬਾਅਦ ਧੁੱਪ ਖਿੜੀ ਹੈਗੀ। ਤੇ ਅੱਜ ਪਿੰਡ ਆਇਆ ਸੀ ਮੈਂ, ਸਵੇਰੇ ਆ ਗਿਆ ਸੀਗਾ ਸਾਢੇ ਕੁ ਸੱਤ ਵਜੇ ਪਿੰਡ। ਤੇ ਮੱਝਾਂ ਦਾ ਬੁਰਾ ਹਾਲ ਸੀ, ਮੱਝਾਂ ਨਹੀਂ ਮਿਲਦੀਆਂ ਮੇਰੇ ਬਿਨਾਂ, ਮੱਝਾਂ ਮੇਰੇ ਹੱਥ ਪਈਆਂ ਹੋਈਆਂ ਨੇ ਸਾਰੀਆਂ। ਤੇ ਧਾਰਾਂ ਧੂਰਾਂ ਕੱਢੀਆਂ ਆ ਕੇ, ਚਾਰ ਚਾਰ ਡੰਗਾਂ ਨਾਲ ਦੁੱਧ ਇਕੱਠਾ ਹੋਇਆ ਪਿਆ ਸੀਗਾ। ਮਸਾਂ ਮੇਰੇ ਨੂੰ ਵੀ ਟੱਕਰਾਂ ਮਾਰਦੀਆਂ ਸੀ ਅੱਜ ਤਾਂ, ਮਸਾਂ ਹੱਥ ਫੇਰੀ ਕਰਕੇ ਮੱਝਾਂ ਮਿਲੀਆਂ ਨੇ। ਕਿਉਂ ਇਹ ਚਾਰ ਪੰਜ ਦਿਨ ਅੰਦਰ ਹੀ ਖੜੀ ਰਹੀਆਂ ਨੇ ਖੁਰਲੀ ਤੇ ਬਾਈ, ਉੱਥੇ ਕੱਖ ਕਿਤੇ ਕੋਈ ਲਿਹਾਜੀ ਪਾ ਜਾਂਦਾ, ਕਿਤੇ ਕੌਣ ਪਾ ਜਾਂਦਾ, ਤੇ ਐਂ ਟਾਈਮ ਲੰਘਿਆ ਗਾ। ਮੈਂ ਮੱਝਾਂ ਅੰਬ ਗਈਆਂ ਇੱਕਦਮ ਹੀ ਖੜੀਆਂ, ਤੇ ਹੁਣ ਬਾਹਰੇ ਕੱਢੀਆਂ, ਚੌੜ ਕਰੀ ਜਾਂਦੀਆਂ ਨੇ, ਭਿੜੀ ਜਾਂਦੀਆਂ ਨੇ ਆਪ 'ਚ। ਤੁਹਾਨੂੰ ਦੱਸਿਆ ਸੀਗਾ, ਜਿਹੜਾ ਵਕਤ ਆ ਕਿਸੇ ਨੂੰ ਇਹ ਆ ਕੇ ਨਹੀਂ ਆਪ ਜਿਹੜਾ ਪੁੱਛਦਾ ਨਹੀਂ ਮੈਂ ਤੇਰੇ ਤੇ ਪੈਣਾ, ਇਹ ਮਹਾਰਾਜ ਨਹੀਂ ਪਤਾ ਕਿਹਦੇ ਕਦੋਂ ਪਾ ਦੇ, ਡਰ ਕੇ ਰਹੇ ਵਾਹਿਗੁਰੂ ਤੋਂ, ਆਪਾਂ ਤਾਂ ਇਹੀ ਕਹਿੰਦੇ ਆ ਨਾ। ਤੇ ਆਓ ਚੱਲਦੇ ਤੁਹਾਨੂੰ ਬਲੌਗ ਵੱਲ ਲੈ ਕੇ, ਕਰਦੇ ਹਾਂ ਗੱਲਾਂ ਬਾਤਾਂ। ਪਿੰਡ ਪਹੁੰਚੇ ਅੱਜ, ਕਿਉਂ ਢੂਲਾ ਬਾਈ ਅਠਾਰਾਂ ਵੀਹ ਦਿਨ ਹੋ ਗਏ ਢੂਲਾ ਲਾ ਸੱਤ ਪਾਈ ਨੂੰ, ਢੂਲਾ ਢਾਲਾ ਵੀ ਖੋਲ੍ਹਣਾ, ਕੰਮ ਖਾਸਾ ਵਧਿਆ ਪਿਆ। ਤੇ ਚਲੋ ਅੱਜ ਮੈਨੂੰ ਸੀਨੀਅਰ ਵਾਲੇ ਕਹਿੰਦੇ ਤੂੰ ਜਾਇਆ ਦੋ ਦਿਨ ਆਪਦਾ ਲੋਟ ਕਰਿਆ ਕੰਮ, ਮੱਝਾਂ ਮੁੱਝਾਂ ਕਹਿੰਦੇ ਤੇਰੀ ਖਰਾਬ ਹੋ ਜਾਣੀਆਂ ਭਾਈ, ਹੋਰ ਕੀ ਆ ਫਿਰ। ਕਹਿੰਦੇ ਜਦੋਂ ਹੁਣ ਸਰਦਾ ਹੀ ਨਹੀਂ। ਕਿਉਂ ਉਰੇ ਇਕੱਲੀ ਮੰਮੀ ਆ ਜੀ, ਮਾਮਾ ਦੂਰੀ ਵਾਰ ਸੱਦ ਲਿਆ, ਮਾਮਾ ਪਿੰਡ ਵਗ ਗਿਆ ਸੀ। ਤੇ ਵੀ ਤੂੰ ਆਪਦਾ ਕਰਾਂ ਭਾਈ ਲੋਟ ਕਰ ਲੈ ਜਾ ਕੇ। ਤੇ ਆ ਕੇ ਮੱਝਾਂ ਮੁੱਝਾਂ ਬਾਹਰੇ ਕੱਢੀਆਂ ਨੇ, ਸਾਫ ਅੰਦਰੋਂ ਗੋਹਾ ਚੱਕ ਤਾਂ ਦਿੰਦੇ ਸੀ, ਸੰਭਰਿਆ ਸੁੰਭਰਿਆ ਬਾਹਲਾ ਖਰਾਬ ਹੋਇਆ ਪਿਆ ਸੀ, ਚਿੱਚੜ ਨਾ ਪੈ ਜਾਣ ਮੈਂ ਕਿਹਾ ਮੱਝਾਂ ਦੇ ਬਹੁਤ। ਤੇ ਲੋਟ ਕਰਿਆ, ਉਹ ਤੈਨੂੰ ਲੈ ਕੇ ਚੱਲਦੇ ਬਲੌਗ ਵੱਲ। ਦੀ ਘਾਟ ਹੈ ਮਾਮਾ ਮੈਂ ਉਹਦੀ ਟਰਾਲੀ ਆ ਖੜੀ ਆ ਮਾਮੇ ਦੀ ਮੇਰੇ ਦੀ ਗਿੱਲ ਦੀ, ਤੇ ਟਰਾਲੀ ਪਾਉਣ ਆਇਆ, ਯੂਰੀਆ ਲੈ ਕੇ ਆਉਂਦੇ ਨੇ। ਯੂਰੀਆ ਦਾ ਬਹੁਤ ਬੁਰਾ ਹਾਲ ਆ ਬਾਈ, ਯੂਰੀਆ ਮਿਲਦਾ ਨਹੀਂ। ਤੇ ਮੱਝਾਂ ਅੱਜ ਬਾਹਰੇ ਕੱਢੀਆਂ, ਧੁੱਪ ਲੱਗੀ ਆ ਤੇ ਮਸਤੀ ਕਰ ਰਹੀਆਂ ਨੇ, ਤੇ ਕੁੜਦੂ ਪੱਟ ਰੱਖਿਆ ਥੱਲੇ। ਇਹ ਇੱਕ ਥਾਵੇਂ ਖੜੀਆਂ ਪਰੇਸ਼ਾਨ ਹੋ ਗਈਆਂ, ਸਟ੍ਰੈਸ ਲੈ ਗਈਆਂ ਮੱਝਾਂ ਵੀ, ਇਸੇ ਕਰਕੇ ਦੁੱਧ ਵੀ ਦੇਣੋਂ ਹਟ ਗਈਆਂ। ਤੇ ਅੱਜ ਆ ਕੇ ਉਹ ਮੱਝ ਮੈਂ ਪੰਜ ਡੰਗਾਂ ਬਾਅਦ ਚੋਈ ਅੱਜ, ਤੇਰਾਂ ਚੌਦਾਂ ਲੀਟਰ ਦੁੱਧ ਕੱਢਿਆ। ਅੱਜ ਬੁਰਾ ਹਾਲ ਹੋਇਆ ਪਿਆ ਸੀ ਮੈਂ ਇਹਦਾ, ਥਣ ਪੱਟ ਚੱਡਾ ਪਾਟਣ ਨੂੰ ਹੋਇਆ ਪਿਆ ਸੀ, ਕਿਸੇ ਤੋਂ ਹੋਰ ਮਿਲਦੀ ਨਹੀਂ, ਮੇਰੇ ਗਲ ਪਈ ਹੈ। ਜਦੋਂ ਹੁਣ ਬਾਹਰ ਹੀ ਕੱਢੀ ਗਾਲੇ ਗੂਲੇ ਪੈ ਗਈ ਤੇ ਜੀ ਲੱਗਿਆ ਪਸ਼ੂਆਂ ਦਾ, ਹੁਣ ਹੱਥ ਫੇਰੀ ਕਰੀਏ ਸਾਰਿਆਂ ਤੇ। ਜਿਵੇਂ ਇਨਸਾਨ ਦਾ ਪਿਆਰ ਹੁੰਦਾ ਬਈ, ਇਹਨਾਂ ਨਾਲ ਹੀ ਪਿਆਰ ਆ। ਮੈਨੂੰ ਦੇਖ ਕੇ ਇੰਨਾ ਰਿੰਗੀਆਂ ਇਹ, ਜਦੋਂ ਮੈਂ ਆ ਗਿਆ ਮੇਰੀ ਆਵਾਜ਼ ਸੁਣ ਕੇ ਰਿੰਗਣ ਲੱਗ ਗਈਆਂ। ਤਿੰਨ ਚਾਰ ਦਿਨਾਂ ਬਾਅਦ ਵੀ ਘਰੇ ਵੜਿਆਂਗੇ ਤੇ ਰੰਗਿਆਟ ਪਾਤਾ ਮੈਨੂੰ ਦੇਖ ਕੇ ਇਹਨਾਂ ਨੇ। ਤੇ ਹੁਣ ਬਾਹਰੇ ਕੱਢੀਆਂ ਨੇ ਵਿਚਾਰੀਆਂ, ਖੜੀਆਂ ਨੇ ਆਰਾਮ ਨਾਲ। ਠੀਕ ਹੈ। ਰੇਹ ਨਹੀਂ ਮਿਲਦਾ ਜੀ, ਬਲੈਕ ਤੇ ਰੇਹ ਲੈ ਕੇ ਆਉਂਦੇ ਨੇ ਵਿਚਾਰੇ, ਬਹੁਤ ਕਠਿਨਾਈ ਆ ਰੇਹ ਬਿਨਾਂ।
ਹਰਾ ਤੇ ਉਹ ਕਰ ਦਿੰਦਾ ਹੁਣ ਮੈਂ ਕਿਹਾ ਤੂੜੀ ਤੇ ਹਰਾ ਛੱਡ ਦਿੰਦਾ ਉੱਥੇ।
ਹੈਂ? ਹਾਂ ਬਾ ਹਾਂ ਬੱਚਾ ਚਾਰ ਨੂੰ ਤੜਕੇ ਪਾ ਦੋ ਟੋਕਰੀ ਪਾ ਲਾਂਗੇ।
ਤੜਕੇ ਚਾਰ ਦੇ ਦੇ ਤੂੰ
ਹਾਂ ਜਿੰਮੀ, ਕਿੱਧਰ ਭੱਗ ਗਿਆ ਦੀ ਪੁੱਤ ਉਹਦੇ ਓਏ? ਰਾਤ ਨੂੰ ਕਿੱਧਰ ਭੱਗ ਗਿਆ? ਤੈਨੂੰ ਬੁਲਾਇਆ ਨਹੀਂ ਅੱਜ ਮੈਂ ਆ ਕੇ? ਅੱਜ ਪੁੱਤ ਮੂਡ ਨਹੀਂ ਠੀਕ ਹੈ ਦੀ ਮੇਰਾ, ਤਾਂ ਨਹੀਂ ਬੁਲਾਇਆ ਤੈਨੂੰ। ਹੁਣ ਬੋਲ ਪੈਣਾ ਤੇਰੇ ਨਾਲ, ਹੁਣ ਬੋਲ ਪੈਣਾ। ਬਹਿ ਜਾ। ਕੀ ਕਹਿਣਾ, ਕੀ ਕਹਿਣਾ ਪੁੱਤ? ਹਾਂ, ਨਾ ਨਾ ਨਾ, ਲੱਡੋ ਲੱਡੋ। ਹਾਂ, ਕਿਵੇਂ ਦੀ ਗੱਲਬਾਤ?
ਗੱਲਬਾਤ ਠੀਕ ਹੈ ਜੀ।
ਕੜੀਆਂ ਗਈਆਂ ਇੱਧਰਲੀਆਂ?
ਇੱਟਾਂ ਇੱਧਰਲੀਆਂ ਘੜੀਆਂ ਰਹਿ ਗਈਆਂ ਦਸ ਕੁ।
ਫਾਈਨਲ ਹੋ ਗਿਆ ਮੈਚ?
ਮੈਚ ਫਾਈਨਲ ਹੋ ਗਿਆ, ਬਾਕੀ ਸੁਬਾਹ ਦੇਖਾਂਗੇ।
ਬੁਲਾ ਲਾ, ਚੱਲ ਆਪਣੇ ਹੁਣ ਲਾ ਕੱਲ ਨੂੰ ਜੇ ਟਾਈਮ ਬਚਿਆ ਲੱਗ ਜਾਣਗੀਆਂ ਇੰਨੀਆਂ ਇਹ।
ਹਾਂ, ਠੰਡ ਦਾ ਟਾਈਮ ਹੋ ਗਿਆ, ਹੁਣ ਛੁੱਟੀ ਦਾ ਟਾਈਮ ਹੋ ਗਿਆ।
ਠੰਡ ਹੋ ਗਈ ਆ ਬਾਈ, ਠੰਡੀ ਹੋ ਗਿਆ।
ਦੇਖਦੇ ਹਾਂ, ਆਹ ਰਹਿ ਗਈਆਂ ਦਸ ਕੁ।
ਆ ਤਾਂ ਮਾਮਾ ਜਿਹੜਾ ਸੀਮੈਂਟ ਥੱਲਾ ਲਿਆ ਇੱਥੋਂ ਨਾ ਖਾਰ ਪੈਂਦੀ ਆ ਆਪਣੀ ਇੱਥੇ। ਅਸੀਂ ਇਹਨੂੰ ਉਹ ਖੜਿਆ ਕੇ ਕਹੀ ਨਾਲ ਉੱਤੇ ਟਰੈਟ ਦਿਖਾ ਰੰਗ ਚਾਰ ਵਾਰੀ। ਹਾਂ ਜਿੰਮੀ, ਉਰੇ ਆ, ਉਰੇ ਆ ਪੁੱਤ, ਆ ਜਿੰਮੀ।
ਘਰ ਦਾ ਘਰ ਨਹੀਂ ਪਊਗਾ।
ਘਰ ਪੈਣੋਂ ਹਟ ਜੂ ਮਾਮਾ ਇੱਥੇ। ਆ ਵੀ ਰੂੜੀ ਰਾੜੀ ਚਕਾਉਣ ਇੱਥੋਂ ਬਾਹਰ ਚ ਸਾਰੀ ਯਾਰ। ਬੰਦੇ ਹੁਣ ਤੇਰੇ ਕੋਲ ਹੈਗੇ ਨੇ ਤੇ ਕਰਾ ਲਿਆ ਕਰਨ ਤਾਂ ਉਹ ਵੀ ਆਊ ਕੱਲ ਨੂੰ ਸੁਖਾ ਵੀ।
ਮੇਰੇ ਨੱਬੇ ਪਰਸੈਂਟ ਝੋਟੀ ਮੈਨੂੰ ਗੱ- ਗੱਭਣ ਰਹਿ ਸਕਦੀ ਹੈ।
ਕਿਹੜੀ ਆਹ ਝੋਟੀ ਮਾਮਾ ਕਿਵੇਂ ਰਹਿ ਸਕਦੀ ਹੈ ਵੀ ਹੁਣ ਲ-
ਪਾਣੀ ਜਦੋਂ ਪਤਾ ਲੱਗਦਾ ਹੈ ਜਦੋਂ ਡੰਗਰ ਬੱਚਾ ਉਹ ਪਾਣੀ ਡੰਗਰ ਵੱਧ ਪੀਣ ਲੱਗ ਜਾਣਾ।
ਤੇ ਚੈੱਕ ਕਰਾ ਲੈ ਪਰਸੋਂ। ਚੱਲ ਕੋਈ ਨਾ, ਉਹ ਚੈੱਕ ਕਰਾ ਲਾਂਗੇ, ਚੈੱਕ ਕਰਾ ਲਾਂਗੇ ਇਹਨੂੰ ਡਾਕਟਰ ਤੋਂ। ਜੇ ਰਹਿ ਗਈ ਫਿਰ ਤਾਂ ਕਿਸਮਤ ਖੁੱਲ ਜੂ। ਝੋਟੀ ਰਾਜੀ ਵੀ ਬਹੁਤ ਹੋ ਗਈ, ਰਾਜੀ ਬਹੁਤ ਹੋ ਗਈ ਝੋਟੀ ਇਹ, ਰਾਜੀ ਹੋ ਗਈ ਝੋਟੀ। ਥਣ ਜੇ ਵੀ ਵਧੀਆ ਕੱਢੀ ਜਾਂਦੀ ਹੈਗੀ।
ਆਹ ਕਿਵੇਂ ਇਕੱਠੀ ਹੋ ਕੇ ਖੜ ਜਾਂਦੀ ਹੈ।
ਹੈਂ?
ਆਹ ਝੋਟੀ ਮਾਂ ਕਿਵੇਂ ਇਕੱਠੀ ਹੋ ਕੇ ਖੜ ਜਾਂਦੀ ਹੈ।
ਇਹ ਯਾਰ ਪਤਾ ਨਹੀਂ ਕਿਉਂ ਯਾਰ ਐਂ ਕਰਦੀ ਆ, ਕੋਈ ਢਿੱਲੀ ਨਹੀਂ ਮੱਠੀ ਨਹੀਂ ਇਹ।
ਔਰ ਪੂਛ ਵਿੱਚ ਨਹੀਂ ਖੜੀ ਹੈ ਹਨਾ।
ਹੈਂ? ਇਹ ਐਂ ਪਤਾ ਨਹੀਂ ਕੀ ਗੱਲ ਹੈ, ਇਹ ਕਾਹਨੂੰ ਨਸਲ ਹੀ ਐਂ ਹੈ, ਨਸਲ ਹੀ ਹੈ।
ਤੁਹਾਨੂੰ ਇੱਕ ਬਾਲਟੀ ਮੈਂ ਕਰਾਂ।
ਇਹਨਾਂ ਨੂੰ ਬਾਲਟੀ ਬਾਲਟੀ ਪੀਣੀ ਆ, ਧਰ ਦੇ ਹਮੀ, ਬਾਲਟੀ ਬਾਲਟੀ ਧਰ ਦੇ ਬਾਈ।
ਕੱਖ ਤਾਂ ਬਥੇਰੇ ਪਾਉਣਾ, ਕੱਖ ਹੁਣ ਇਹਨਾਂ
ਇਹਨਾਂ ਨੂੰ ਤਾਂ ਬਥੇਰੇ ਪਏ ਨੇ, ਉਹ ਲਵੇਰੀਆਂ ਨੂੰ ਪਾ ਦੇ ਬਾਈ।
ਉਹਨਾਂ ਨੂੰ ਪਾ ਦਿੰਦਾ।
ਹਾਂਜੀ, ਤੁਹਾਨੂੰ ਦੱਸਿਆ ਦੀ ਆਪਾਂ ਸੁਬਾਹ ਆ ਗਏ ਦੀ ਪਿੰਡ ਤੇ ਧਾਰਾਂ ਦੱਪੇ ਚੋਏ ਨੇ ਤੇ ਹੁਣ ਕੱਕਣ ਦਾ ਵਢਾਇਆ ਨਾਲ। ਕਿਉਂ ਬਾਈ, ਜਿਹੜਾ ਕੰਮ ਵਾਲਾ ਬੰਦਾ ਉਹ ਵੀ ਫਿਰ ਇਕੱਲਾ ਬੋਰ ਹੋ ਜਾਂਦਾ, ਨਹੀਂ ਹੁੰਦਾ। ਚੱਲ ਕੱਲ ਮਾਮਾ ਆਇਆ ਸੀਗਾ ਮਾਮੇ ਨਾਲ ਵਿਚਾਰੇ ਨਾਲ ਸੌਖਾ ਹੋ ਜਾਣਾ ਕੰਮ। ਤੇ ਇਹ ਮੀਂਹ ਵੀ ਆ ਗਿਆ ਤੀ। ਤੇ ਨਾਲ ਤਾਂ ਹੁਣ ਮੈਂ ਢੂਲਾ ਖੁਲਾ ਜੂੰਗਾ ਬਾਈ, ਕੱਲ੍ਹ ਨੂੰ ਖੋਲਾਂਗੇ ਢੂਲਾ, ਢੂਲਾ ਖੁੱਲ੍ਹ ਜੂਗਾ। ਤੇ ਨਾਲੇ ਢੂਲੇ ਦਾ ਕਿਰਾਇਆ ਬਹੁਤ ਪੈ ਰਿਹਾ ਹੈਗਾ, ਕਿਉਂ ਆ ਇੱਕ ਢੂਲੇ ਨੂੰ ਤਾਂ ਕੱਲ੍ਹ ਨੂੰ ਹੋ ਜਾਣਗੇ ਵੀਹ ਦਿਨ, ਇੱਕ ਨੂੰ ਮਤਲਬ ਪੰਦਰਾਂ ਹੋ ਜਾਣਗੇ ਸੋਲਾਂ। ਢੂਲਾ ਪੰਦਰਾਂ ਦਿਨਾਂ ਦਾ ਬਹੁਤ ਹੁੰਦਾ ਠੰਡ 'ਚ, ਗਰਮੀਆਂ 'ਚ ਬਾਰਾਂ ਦਿਨਾਂ ਦਾ, ਠੰਡ 'ਚ ਪੰਦਰਾਂ ਸੋਲਾਂ ਦਿਨਾਂ ਦਾ। ਉਸ ਹਿਸਾਬ ਨਾਲ ਸਹੀ ਟਾਈਮ ਹੋ ਗਿਆ। ਕੱਲ੍ਹ ਨੂੰ ਫਿਰ ਕਾ ਦੁੱਗਣਾ ਕਿਰਾਇਆ ਕਾਹਨੂੰ ਪਾਉਣਾ, ਆਪਾਂ ਢੂਲਾ ਖੋਲ੍ਹ ਦਾਂਗੇ। ਕਰਦੇ ਆਪਾਂ ਗੱਲਾਂ ਬਾਤਾਂ, ਗੱਲਾਂ ਬਾਤਾਂ ਵੀ ਕਰੀਏ ਜਦੋਂ ਜੀਅ ਕਰ ਬਲੌਗ ਬਣਾਉਣ ਨੂੰ ਕੱਢਦਾ ਕੈਮਰਾ, ਕੋਈ ਗੱਲ ਨਹੀਂ ਔੜਦੀ, ਜੀਅ ਨਹੀਂ ਕਰਦਾ ਗੱਲ ਕਰਨ ਨੂੰ, ਮਨ ਉਦਾਸ ਰਹਿੰਦਾ, ਉਦਾਸ ਮਨ ਰਹਿੰਦਾ ਜਦੋਂ ਫਿਰ ਗੱਲ ਵੀ ਨਹੀਂ ਔੜਦੀ। ਜਦੋਂ ਬਲੌਗ ਵੀ ਫੇਰ ਹੀ ਬਣਦਾ ਜਦੋਂ ਮਨ ਖੁਸ਼ ਹੋਵੇ, ਗੱਲਾਂ ਬਾਤਾਂ ਔੜਨ ਹੈ ਨਾ, ਅਤੇ ਫੇਰ ਹੀ ਬਲੌਗ ਬਣਦਾ ਜੀ। ਦੂਜਾ ਉਹ ਤੋਂ ਬਾਅਦ ਸਵੇਰੇ ਮੈਂ ਚੱਲ ਬਣਾਉਣਾ ਮੈਂ ਬਲੌਗ, ਗੱਲਾਂ ਬਾਤਾਂ ਕਰਦਾ ਮੈਂ ਭੈਣ ਭਾਈਆਂ ਨਾਲ, ਯਾਰਾਂ ਦੋਸਤਾਂ ਨਾਲ ਅਤੇ ਬਜ਼ੁਰਗਾਂ ਨਾਲ, ਬੱਚਿਆਂ ਨਾਲ। ਉਹ ਗ- ਇੰਨੇ ਪਿੰਡ 'ਚੋਂ ਭਾਈਚਾਰਾ, ਆਸ ਗੁਆਂਢ ਪਿੰਡ ਦੇ ਜਿਹਨੂੰ ਪਤਾ ਲੱਗੀ ਜਾਂਦਾ, ਕਿਸੇ ਦਾ ਫੋਨ ਆ ਜਾਂਦਾ ਅਤੇ ਕਿਸ ਕੋਈ ਘਰੇ ਬੁੜੀਆਂ ਬੈਠਣ ਆਏ ਨੇ ਬੰਦੇ ਜਿੰਨੇ ਮੇਰੇ ਲਿਹਾਜੀ ਨੇ, ਮਤਲਬ ਕਿ ਸਵੇਰ ਦੀ ਆਈ ਜਾਂਦੇ ਨੇ, ਪਤਾ ਲੱਗ ਗਿਆ ਵੀ ਤਰਸੇਮ ਅੱਜ ਘਰੇ ਆ ਗਿਆ। ਅਤੇ ਬੀਬੀ ਕੋਲੇ ਬੁੜੀਆਂ ਤਾਂ ਵੈਸੇ ਆਈ ਜਾਂਦੀਆਂ ਨੇ, ਕਿਉਂਕਿ ਸਾਰਿਆਂ ਨੂੰ ਪਤਾ ਵੀ ਅਮਨ ਹੋਰੀ ਤਾਂ ਉੱਥੇ ਉੱਥੇ ਨੇਗੇ, ਅਤੇ ਉਹਦੇ ਕਰਕੇ ਨਾ ਫਿਰ ਸਾਰਿਆਂ ਨਾਲ ਗੱਲਾਂ ਬਾਤਾਂ ਕਰਨੀਆਂ ਪੈਂਦੀਆਂ ਦੋ ਦੋ ਮਿੰਟ ਸਾਰਿਆਂ ਨੂੰ ਵਿਚਾਰਿਆਂ ਨੂੰ। ਆਲਾ ਮਾਣ ਨਾਲ ਆਉਂਦਾ ਗਾ ਦੁੱਖ ਸੁੱਖ ਕਰਨ ਭੈਣ ਭਾਈ। ਇਹ ਪਿੰਡਾਂ ਦਾ ਸਭ ਤੋਂ ਵੱਡਾ ਸਾਡਾ ਸੱਭਿਆਚਾਰ ਵੀ ਹੈ ਅਤੇ ਭੈਣਾਂ ਭਾਈਆਂ ਦਾ ਰਿਸ਼ਤਾ ਨਾਤਾ, ਜਿਵੇਂ ਆਪਾਂ ਕਹਿੰਦੇ ਹਾਂ, ਜਿਵੇਂ ਪ- ਸਨੇਹ ਹੁੰਦਾ ਜਿਹੜਾ ਪਿੰਡ 'ਚ, ਉਹ ਸਨੇਹ ਇਹੀ ਮਤਲਬ ਹੁੰਦਾ ਵੀ ਦੁੱਖ ਸੁੱਖ 'ਚ ਇੱਕ ਦੂਜੇ ਦੇ ਸ਼ਰੀਕ ਹੋਈਏ। ਕਿਉਂ ਖੁਸ਼ੀ 'ਚ ਤਾਂ ਨਹੀਂ ਜਾਵੇ ਬੰਦਾ, ਨਾ ਜਾਵੇ ਜੀ, ਖੁਸ਼ੀ 'ਚ ਤਾਂ ਨਹੀਂ ਵੀ ਜਾਊ ਕੋਈ, ਆਲਾ ਸਾਦਾ ਨਹੀਂ ਹੁੰਦਾ, ਉਹਦਾ ਕੋਈ ਡਿੱਕਾ ਨਹੀਂ। ਦੁੱਖ 'ਚ ਜਿਹੜਾ ਚੰਗਾ ਇਨਸਾਨ ਆ ਕੋਈ ਵੀ ਹੈ, ਹਰੇਕ ਇੱਕ ਦੂਜੇ ਦੇ ਸ਼ਰੀਕ ਹੁੰਦਾ, ਗੱਲਬਾਤ ਕਰਦਾ, ਦੁੱਖ ਵੰਡਾਉਂਦਾ ਭੈਣ ਭਾਈਆਂ ਨੇ ਵੀ ਬਹੁਤ ਔਖਾ ਹੋ ਗਿਆ ਜਾਂ ਤੈਨੂੰ ਸੌਖਾ ਬਾਈ, ਕੀ ਗੱਲ ਆ ਤੇਰੇ ਨਾਲ ਕੀ ਬ- ਬੀਤੀ, ਕੀ ਤੇਰੇ ਸਹੁਰਾ ਸਾਹਿਬ ਨਾਲ ਬੀਤੀ, ਕੀ ਤੇਰੇ ਫੈਮਿਲੀ ਦਾ ਹਾਲ ਆ ਹੁਣ। ਇਹ ਨਾ ਗੱਲਾਂ ਮ- ਹੁੰਦੀਆਂ ਨੇ ਛੋਟੀਆਂ ਛੋਟੀਆਂ ਨਾਲ ਬੰਦਾ ਦਾ ਦੁੱਖ ਵੰਡਿਆ ਜਾਂਦਾ ਜੀ। ਕੋਈ ਮਤਲਬ ਕਿ ਕਿਸੇ ਨੂੰ ਜਿਉਂਦਾ ਤਾਂ ਨਹੀਂ ਕਰ ਸਕਦਾ ਹੁੰਦਾ, ਦੁੱਖ ਵੰਡਿਆ ਜਾਂਦਾ ਇਹਦੇ ਨਾਲ। ਅਤੇ ਅੱਜ ਸਵੇਰ ਦੀ ਆਈ ਜਾਂਦੇ ਨੇ। ਹੁਣ ਮੈਂ ਬਾਹਰਲੇ ਘਰੇ ਫੇਰ ਆ ਗਿਆ ਸੀ, ਕਾਕਣ ਦਾ ਵੱਢਿਆ, ਮੈਂ ਕਿਹਾ ਚੱਲ ਦੱਸ ਕੇ ਵੀ ਐਂ ਕਰ ਲਓ, ਕਿਉਂ ਮੱਝਾਂ ਜਦੋਂ ਜਿਵੇਂ ਹੱਥ ਪਲੋਸੀ ਮੇਰੀ ਵੱਧ ਭਾਲਦੀਆਂ ਨੇ, ਮੈਂ ਸਾਰਾ ਦਿਨ ਸਾਂਭਦਾ ਇਹਨਾਂ ਨੂੰ, ਫਿਰ ਮੈਥੋਂ ਹੀ ਮਿਲਦੀਆਂ ਨੇ। ਅਤੇ ਉਹ ਮੈਂ ਜਦੋਂ ਦਾ ਆਇਆ ਕੰਮ ਕਰਨ ਨੂੰ ਮੇਰਾ ਜੀਅ ਨਹੀਂ ਕਰਦਾ, ਇਹਨਾਂ ਨੂੰ ਦੱਸ ਕੇ ਅੰਮੀ ਨੂੰ ਵੀ ਅੰਮੀ ਐਂ ਕਰ ਲਈ, ਐਂ ਕਰ ਲਈ, ਆਪਾਂ ਰਲ ਮਿਲ ਕੇ ਜੇ। ਅਤੇ ਇਹਨਾਂ ਤੋਂ ਕਰਾਈ ਜਾਂਦਾ, ਆਪ ਤਾਂ ਪਤਾ ਨਹੀਂ ਕੀ ਹੋਇਆ ਮਨ ਨੂੰ ਟੁੱਟਿਆ ਪਿਆ। ਉੱਥੋਂ ਸੀਨੀ ਵਾਲਾ ਜਦੋਂ ਵਗ ਜਾ ਫਿਰ ਤਾਂ ਹੁੰਦਾ ਵੀ ਛੇਤੀ ਰਾਜੀ ਵਗ ਜਾ, ਵੀ ਪਤਾ ਨਹੀਂ ਕੀ ਹੋ ਗਿਆ ਉਹ ਮਗਰ। ਜਦੋਂ ਰਾਜੀ ਆ ਜਾ, ਹੁਣ ਮੈਨੂੰ ਐਂ ਵੀ ਮੈਂ ਕਿਹੜੇ ਵੇਲੇ ਉੱਥੇ ਵਗ ਜਾ।
ਵੀ ਜਵਾਕਾਂ ਨਾਲ ਢਿੱਲੇ ਮੱਠੇ ਨਾ ਹੋ ਜਾਣ, ਐ ਨਾ ਹੋ ਜਾਣ, ਇਹੀ ਚੱਕਰਾਂ 'ਚ ਤੁਰੇ ਫਿਰਦੇ ਆ। ਚਲੋ ਵਾਹਿਗੁਰੂ ਭਲੀ ਕਰੂ, ਜਿਵੇਂ ਵਕਤ ਪਿਆ ਐਂ ਲੰਘਾਉਣ ਦਾ ਟਾਈਮ ਵੀ ਦਿਓ ਹਨਾ, ਸ਼ਕਤੀ ਬਖਸ਼ੂਗਾ ਪ੍ਰਮਾਤਮਾ। ਦੁੱਖ ਸੁੱਖ ਭਾਈਵਾਲ ਹੁੰਦੇ ਨੇ ਜ਼ਿੰਦਗੀ ਦੇ, ਤੇ ਆਪੀ ਠੀਕ ਕਰੂ।